ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਨੂੰ ਵਾਹ ਕਿਹਾ ਗਿਆ ਹੈ। ਵਾਹ ਦਾ ਅਰਥ ਹੈ ਧੰਨ, ਫਾਰਸੀ ਸ਼ਬਦ ਹੈ। ਗੁਰੂ ਸ਼ਬਦ ਸੰਸਕ੍ਰਿਤ ਦਾ ਹੈ। ਇਹ ਦੋਵੇਂ ਸ਼ਬਦ ਇਕੱਠੇ ਨਹੀਂ ਜੋੜੇ ਜਾ ਸਕਦੇ, ਇਹਨਾਂ ਦਾ ਇੱਕ ਸ਼ਬਦ ਨਹੀਂ ਬਣ ਸਕਦਾ, ਕਿਉਂਕਿ ਇੱਕ ਫਾਰਸੀ ਦਾ ਤੇ ਇੱਕ ਸੰਸਕ੍ਰਿਤ ਦਾ ਹੈ। ਇਹ ਧੱਕੇ ਨਾਲ ਹੀ ਜੋੜ ਕੇ ਬਣਾਇਆ ਗਿਆ ਹੈ। ਪਦਛੇਦ ਗਲਤ ਕਰਦਿਆਂ ਇਹ ਸ਼ਬਦ ਪ੍ਰਚਲਿਤ ਕੀਤਾ ਗਿਆ। ਕਿਸੇ ਵੀ ਗੁਰੂ ਪਾਤਸ਼ਾਹ ਜੀ ਵੱਲੋਂ ਰੱਬ ਦਾ ਨਾਮ ਵਾਹਿਗੁਰੂ ਕਿਤੇ ਵੀ ਗੁਰਬਾਣੀ ਵਿੱਚ ਨਹੀਂ ਵਰਤਿਆ ਗਿਆ, ਨਾ 15 ਭਗਤਾਂ ਵੱਲੋਂ, ਨਾ ਜੋ ਤਿੰਨ ਸਿੱਖ ਵਿਦਵਾਨਾਂ ਦੀ ਬਾਣੀ ਦਰਜ ਹੈ ਉਹਨਾਂ ਵੱਲੋਂ, ਨਾ ਭੱਟਾਂ ਵੱਲੋਂ। ਸੋ ਇਹ ਗਿਆਨ ਭੱਟ ਨੇ ਜਿਹੜੇ ਵਾਹ ਤੇ ਗੁਰੂ ਲਾਗੇ ਲਾਗੇ ਸ਼ਬਦ ਵਰਤੇ ਸੀ ਚੌਥੇ ਪਾਤਸ਼ਾਹ ਜੀ ਨੂੰ ਧੰਨ ਕਹਿਣ ਵਾਸਤੇ, ਵਾਹ ਦਾ ਮਤਲਬ ਧੰਨ ਹੁੰਦਾ, ਤੇ ਉਹ ਪਦਛੇਦ ਕਰਨ ਵਾਲਿਆਂ ਨੇ ਉਲਟ ਪੁਲਟ ਕਰਕੇ ਇੱਕ ਸ਼ਬਦ ਬਣਾ ਕੇ ਅਗਾਂਹ ਪ੍ਰਚਲਿਤ ਕਰ ਦਿੱਤਾ। ਸੋ ਹੋਰ ਵੀ ਦੇਖੀਏ ਤਾਂ ਜਦੋਂ ਭੱਟਾਂ ਨੇ ਸਵਈਏ ਉਚਾਰੇ ਆ, ਉਹ ਪੰਜਵੇਂ ਪਾਤਸ਼ਾਹ ਕੋਲ ਆ ਗਏ ਤੇ ਪੰਜਵੇਂ ਪਾਤਸ਼ਾਹ ਨੇ ਜਿਹੜੇ ਆਪਣੇ ਸਵਈਏ ਸ਼੍ਰੀ ਮੁਖਵਾਕ ਸਿਰਲੇਖ ਹੇਠ ਲਿਖੇ ਆ, ਉਹਨਾਂ ਵਿੱਚ ਉਹਨਾਂ ਨੇ ਕਿਤੇ ਰੱਬ ਦਾ ਨਾਮ ਵਾਹਿਗੁਰੂ ਨਹੀਂ ਲਿਖਿਆ। ਜੇ ਭੱਟਾਂ ਨੇ ਵਾਹਿਗੁਰੂ ਲਿਖਿਆ ਹੁੰਦਾ, ਉਹਦਾ ਮਤਲਬ ਰੱਬ ਹੁੰਦਾ, ਤਾਂ ਪੰਜਵੇਂ ਪਾਤਸ਼ਾਹ ਨੇ ਵੀ ਆਪਣੇ ਸਵਈਆਂ ਵਿੱਚ ਉਹਨੂੰ ਕੋਈ ਲਿਖਣਾ ਸੀ। ਤੋ ਇਹ ਧੱਕੇ ਨਾਲ ਬਣਾਇਆ ਗਿਆ ਜਿਹੜਾ ਸ਼ਬਦ ਹੈ, ਇਹ ਬੜਾ ਪ੍ਰਚਲਿਤ ਅੱਜ ਕੱਲ੍ਹ ਕੀਤਾ ਗਿਆ ਹੈ, ਜਦੋਂ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਸ ਨੂੰ ਸਪੋਰਟ ਨਹੀਂ ਕਰਦੀ। ਚਲੋ ਆਪਾਂ ਅੱਗੇ ਚੱਲਦੇ ਹਾਂ ਪਿਆਰਿਓ। ਆਪ ਸਾਰਿਆਂ ਦਾ ਧੰਨਵਾਦ ਹੈ ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਚ ਦੀ ਵਿਚਾਰਧਾਰਾ ਨੂੰ ਸਮਝਣ ਦਾ ਯਤਨ ਕਰ ਰਹੇ ਹੋ ਅਤੇ ਅਗਾਂਹ ਆਪਣੇ ਦੋਸਤਾਂ ਮਿੱਤਰਾਂ ਨੂੰ ਇਸ ਬਾਰੇ ਜਾਣਕਾਰੀ ਦੇ ਰਹੇ ਹੋ। ਆਪਾਂ ਵਿਚਾਰ ਕਰ ਰਹੇ ਸਾਂ ਕਿ ਦਸਮ ਗ੍ਰੰਥ ਕਦੋਂ ਤੇ ਕਿਵੇਂ ਹੋਂਦ ਵਿੱਚ ਆਇਆ, ਸਿੱਖ ਵਿਦਵਾਨਾਂ ਦੀ ਖੋਜ ਦੇ ਅਨਮੋਲ ਪਹਿਲੂ ਤੇ ਸੰਨ 1880 ਤੱਕ ਦੀਆਂ ਲਿਖਤਾਂ ਦੀ ਪੜਚੋਲ, ਜਿਨ੍ਹਾਂ ਵਿੱਚ ਦਸਮ ਗ੍ਰੰਥ ਨਾਂ ਦੀ ਕੋਈ ਸ਼ੈ ਨਹੀਂ, ਕੋਈ ਉਗ ਸੁਗ ਨਹੀਂ ਇਸ ਦੀ। ਆਪਾਂ ਵਿਚਾਰ ਕਰ ਚੁੱਕੇ ਹਾਂ ਭਾਈ ਨੰਦ ਲਾਲ ਸਿੰਘ ਦੀਆਂ ਰਚਨਾਵਾਂ 1695 ਤੋਂ 1699 ਤੱਕ। ਫਿਰ ਗੁਰਸ਼ੋਭਾ ਗ੍ਰੰਥ ਜਿਹੜਾ ਕਵੀ ਸੈਨਾਪਤੀ ਦੇ ਲਿਖਿਆ ਹੋਇਆ, ਇਹ 1711 ਤੱਕ। ਫਿਰ ਪਰਚੀਆਂ ਸੇਵਾ ਦਾਸ ਦੀਆਂ ਜਿਹੜੀਆਂ 1711 ਤੋਂ 1738 ਤੱਕ। ਫਿਰ ਕੋਇਰ ਸਿੰਘ ਦਾ, ਜੋ ਇੱਕ ਬ੍ਰਾਹਮਣ ਸੀ ਤੇ ਆਪਣਾ ਨਾਂ ਕੋਇਰ ਸਿੰਘ ਲਿਖ ਕੇ ਉਹਨੇ ਇਹ ਗ੍ਰੰਥ ਲਿਖਿਆ ਤੇ ਇਹ 1751 ਉੱਥੇ ਲਿਖਿਆ ਮਿਲਦਾ ਹੈ।
ਤੇ ਕੇਸਰ ਸਿੰਘ ਛਿੱਬੜ ਦਾ ਬੰਸਾਵਲੀਨਾਮਾ ਆਪਾਂ ਵੀ ਦੇਖ ਚੁੱਕੇ ਹਾਂ, ਸੰਨ 1779 ਈਸਵੀ ਵਿੱਚ ਇਹ ਹੋਂਦ ਵਿੱਚ ਆਉਂਦਾ ਹੈ। ਇਹਨਾਂ ਸਾਰੀਆਂ ਲਿਖਤਾਂ ਵਿੱਚ ਕਿਤੇ ਵੀ ਕਿਸੇ ਵੀ ਸੱਜਣ ਨੇ ਦਸਮ ਗ੍ਰੰਥ ਨਾਂ ਦੀ ਸ਼ੈ ਕੋਈ ਬਿਆਨ ਨਹੀਂ ਕੀਤੀ। ਤਾਂ ਆਪਾਂ ਹੁਣ ਅੱਗੇ ਚੱਲਦੇ ਹਾਂ। ਬਾਕੀ ਜੋ ਲਿਖਤਾਂ ਰਹਿੰਦੀਆਂ, ਉਹਦੇ ਵਿੱਚ ਪਹਿਲੀ ਲਿਖਤ ਹੈ ਸਰੂਪ ਦਾਸ ਭੱਲਾ ਦੀ, ਇਹਦਾ ਨਾਂ ਹੈ ਮਹਿਮਾ ਪ੍ਰਕਾਸ਼। ਇਹ 1776 ਵਿੱਚ ਹੋਂਦ ਵਿੱਚ ਆਉਂਦੀ ਆ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜੋਤੀ ਜੋਤ ਸਮਾਉਣ ਤੋਂ ਬਾਅਦ 68 ਸਾਲਾਂ ਬਾਅਦ ਇਹ ਲਿਖਦਾ ਪਿਆ। ਇਹ ਗ੍ਰੰਥ ਸਰੂਪ ਦਾਸ ਭੱਲਾ ਵੱਲੋਂ ਸੰਨ 1776 ਈਸਵੀ ਵਿੱਚ ਲਿਖਿਆ ਗਿਆ। ਇਸ ਵਿੱਚ ਉਸਨੇ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਲਿਖੇ ਵਿਦਿਆ ਸਾਗਰ ਨਾਮੀ ਗ੍ਰੰਥ ਦਾ ਜ਼ਿਕਰ ਕੀਤਾ। ਜਿੰਨੇ ਵੀ ਆਪਾਂ ਪਹਿਲਾਂ ਪੜ੍ਹੇ ਆ, ਕਿਸੇ ਨੇ ਸਮੁੰਦਰ ਸਾਗਰ ਤੇ ਕਿਸੇ ਨੇ ਵਿਦਿਆ ਸਾਗਰ ਤੇ ਕਿਸੇ ਨੇ ਇੱਥੇ ਆ ਕੇ ਗ੍ਰੰਥ ਜਿਹੜਾ ਆ ਆਪਣੇ ਹਿਸਾਬ ਨਾਲ ਉਹ ਹੋਰ ਦਾ ਹੋਰ ਲਿਖ ਦਿੱਤਾ, ਤੇ ਸੂਰਜ ਪ੍ਰਕਾਸ਼ ਵਾਲੇ ਨੇ ਵਿਦਿਆ ਧਰ ਲਿਖ ਦਿੱਤਾ, ਤੇ ਸਰੂਪ ਦਾਸ ਭੱਲਾ ਨੇ ਇੱਥੇ ਆ ਕੇ ਇਹਨੇ ਵਿਦਿਆ ਸਾਗਰ ਲਿਖ ਦਿੱਤਾ। ਤੇ ਇਹ ਆਪਣੇ ਆਪਣੇ ਢੰਗ ਨਾਲ ਨਵੇਂ ਗ੍ਰੰਥ ਬਣਾਈ ਜਾਂਦੇ ਆ, ਪਰ ਦਸ ਗ੍ਰੰਥ ਦਾ ਇਹ ਕਦੇ ਕਿਤੇ ਵੀ ਜ਼ਿਕਰ ਨਹੀਂ ਕਰਦੇ। ਇਹ ਗ੍ਰੰਥ ਬਣਾਉਂਦੇ ਵੀ ਆ ਤੇ ਇਹਨੂੰ ਰੋੜ੍ਹ ਵੀ ਦਿੰਦੇ ਆ, ਬਾਅਦ 'ਚ ਗੁੰਮ ਵੀ ਕਰ ਦਿੰਦੇ ਆ। ਉਹ ਤੋਂ ਬਾਅਦ ਫੇਰ ਕਹਿੰਦੇ ਆ ਕੁਝ ਪੱਤਰੇ ਲੱਭ ਵੀ ਗਏ ਆ। ਤੇ ਇਹ ਜਿਹੜੀਆਂ ਇਹਨਾਂ ਨੇ ਗੱਪਾਂ ਮਾਰੀਆਂ, ਇਹਨਾਂ ਦਾ ਆਪਾਂ ਲੇਖਾ ਜੋਖਾ ਕਰ ਰਹੇ ਹਾਂ। ਭੱਲਾ ਲਿਖਦਾ ਹੈ ਕਿ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਪੁਰਾਤਨ ਸੰਸਕ੍ਰਿਤ ਸਾਹਿਤ ਨੂੰ ਖੁਦ ਪੰਜਾਬੀ ਵਿੱਚ ਅਨੁਵਾਦ ਕਰਕੇ ਅਖੇ ਵਿਦਿਆ ਸਾਗਰ ਗ੍ਰੰਥ ਬਣਾਇਆ। ਇਹ ਗੱਪ ਹੈ ਇਹਦੀ। ਦਸਵੇਂ ਪਾਤਸ਼ਾਹ ਨੇ ਹਿੰਦੂ ਮਤ ਦਾ ਸਾਹਿਤ ਇਕੱਠਾ ਕਰਕੇ ਤੇ ਇਹ ਗ੍ਰੰਥ ਬਣਾ ਤਾ। ਕਾਹਦੇ ਵਾਸਤੇ ਬਣਾ ਤਾ, ਇਹਨੂੰ ਪੁੱਛਣ ਵਾਲਾ ਹੋਵੇ ਵੀ ਜਦ ਸਾਡੇ ਕੋਲ ਪਹਿਲਾਂ ਗ੍ਰੰਥ ਪਿਆ ਜਿਹਦੇ ਵਿੱਚ ਜਿਹਨੂੰ ਆਦਿ ਬੀੜ ਕਹਿੰਦੇ ਆ, ਤੇ ਇਹ ਇੱਦਾਂ ਦੇ ਗ੍ਰੰਥ ਜਿਹੜੇ ਹਿੰਦੂ ਮਤ ਦੇ, ਉਹ ਦਸਵੇਂ ਪਾਤਸ਼ਾਹ ਦੇ ਨਾਲ ਕਿਉਂ ਲਾਈ ਜਾਂਦੇ ਆ ਇਹ ਲਿਖਾਰੀ? ਇਸ ਕਾਰਜ ਲਈ ਉਹਨਾਂ ਨੇ ਸਿੱਖਾਂ ਨੂੰ ਕਿਹਾ ਕਿ ਬਨਾਰਸ ਤੋਂ, ਜੋ ਪੁਰਾਤਨ ਸਾਹਿਤ ਕੇਂਦਰ ਹੈ, ਜਾਓ ਅਖੇ ਵਿਦਵਾਨ ਪੰਡਤਾਂ ਨੂੰ ਲੱਭ ਕੇ ਲਿਆਓ ਜੋ ਪੁਰਾਣਿਕ ਸਾਹਿਤ ਵਿੱਚ ਨਿਪੁੰਨ ਹੋਣ ਅਤੇ ਆਪਣੇ ਆਪਣੇ ਗ੍ਰੰਥ ਨਾਲ ਲੈ ਕੇ ਆਉਣ। ਤਾਂ ਕੀ ਹੋਇਆ? ਇਹ ਲਿਖਦਾ ਕਿ ਪੰਡਤ ਆਪਣੇ ਨਾਲ ਚਾਰ ਵੇਦ ਲੈ ਆਏ, 18 ਪੁਰਾਣ ਲੈ, ਹੋਰ ਹਿੰਦੂ ਮਤ ਕੋਈ ਹੈ ਕਿ ਇਹ ਗ੍ਰੰਥ ਆਪਣੇ ਨਾਲ ਲੈ ਆਏ ਉਹ ਪੰਡਤ ਜਿਹੜੇ ਬਨਾਰਸ ਦੇ। 18 ਪੁਰਾਣ ਲਏ, ਛੇ ਸ਼ਾਸਤਰ ਲਏ, ਸਿਮਰਤੀਆਂ ਲੈ ਆਂਦੀਆਂ, 24 ਅਵਤਾਰਾਂ ਦੀ ਕਥਾ ਲੈ ਆਂਦੀ ਅਤੇ 404 ਨਵੇਂ ਤ੍ਰਿਆ ਚਰਿੱਤਰ ਵੀ ਨਾਲ ਲਿਆਏ। ਇਹ ਸਰੂਪ ਦਾਸ ਭੱਲਾ ਲਿਖ ਰਿਹਾ ਆ।
ਇਹਦਾ ਮਤਲਬ ਆ ਕਿ 404 ਚਰਿੱਤਰ ਜਿਹੜੇ ਆ, ਇਹ ਬਾਹਮਣ ਲੈ ਕੇ ਆਏ ਆ, ਇਹ ਬਨਾਰਸ ਦੇ ਪੰਡਤ ਲੈ ਕੇ ਆਏ, ਉਹਨਾਂ ਦੇ ਲਿਖੇ ਹੋਏ ਸੀਗੇ। ਇਹ ਦਸਵੇਂ ਪਾਤਸ਼ਾਹ ਦੇ ਨਾਂ ਜਿਹੜੇ ਦਸ ਗ੍ਰੰਥ ਵਿੱਚ ਲਾਏ ਜਾ ਰਹੇ ਆ। ਤੇ ਇਹ ਕਹਿੰਦਾ ਇਹ ਸਾਰਾ ਸਮਾਨ ਇਹ ਪੰਡਤ ਦੇ, ਬਨਾਰਸ ਦੇ ਜਿਹੜੇ ਇਹ ਪੰਡਤ ਸਨ ਬਨਾਰਸ ਦੇ, ਉਹ ਲੈ ਕੇ ਆਏ। ਗੁਰੂ ਸਾਹਿਬ ਨੇ ਪੰਡਤਾਂ ਨੂੰ ਦਰਬਾਰ ਵਿੱਚ ਇਕੱਤਰ ਕੀਤਾ ਤੇ ਨਾਲ ਹੀ ਕੁਝ ਸਿਆਣੇ ਗੁਰਮੁਖੀ ਲਿਖਣ ਵਾਲੇ ਸਿੱਖਾਂ ਨੂੰ ਵੀ ਬੁਲਾ ਲਿਆ। ਇਹ ਲਿਖਦਾ ਭੱਲਾ। ਪੰਡਤਾਂ ਨੂੰ ਕਿਹਾ ਕਿ ਤੁਸੀਂ ਗ੍ਰੰਥਾਂ ਵਿੱਚੋਂ ਪੜ੍ਹੀ ਜਾਓ ਤੇ ਅਸੀਂ ਇਸ ਦਾ ਗੁਰਮੁਖੀ ਵਿੱਚ ਅਨੁਵਾਦ ਕਰੀ ਜਾਵਾਂਗੇ ਅਤੇ ਸਿੱਖ ਲਿਖਾਰੀ ਗੁਰਮੁਖੀ ਵਿੱਚ ਲਿਖੀ ਜਾਣਗੇ। ਅਨੁਵਾਦ ਤੋਂ ਬਾਅਦ ਇਹ ਸਾਰਾ ਸਾਹਿਤ ਇਕੱਤਰ ਕਰਕੇ ਵਿੱਦਿਆ ਸਾਗਰ ਗ੍ਰੰਥ ਬਣਾ ਦਿੱਤਾ ਗਿਆ ਤਾਂ ਕਿ ਸੰਗਤ ਇਸ ਨੂੰ ਸੌਖ ਨਾਲ ਪੜ੍ਹ ਸਕੇ। ਗੁਰੂ ਸਾਹਿਬ ਦੇ ਇਸ ਕਰਤੱਵ ਤੋਂ ਸੰਗਤ ਬਹੁਤ ਨਿਹਾਲ ਹੋਈ। ਇਹ ਗੱਲਾਂ ਜਿਹੜੀਆਂ ਇਹ ਸਰੂਪ ਦਾਸ ਭੱਲਾ ਲਿਖਦਾ। ਇਹਦਾ ਵਿਸ਼ਲੇਸ਼ਣ ਡਾਕਟਰ ਸਿੱਧੂ ਜੀ ਕਰਦੇ ਆ। ਜੇ ਸਰੂਪ ਦਾਸ ਭੱਲਾ ਦੀ ਲਿਖਤ ਦਾ ਵਿਸ਼ਲੇਸ਼ਣ ਕਰੀਏ ਤਾਂ ਕਈ ਸਵਾਲ ਖੜ੍ਹੇ ਹੋ ਜਾਂਦੇ ਹਨ, ਜਿਵੇਂ ਜੇ ਪੁਰਾਣਿਕ ਸਾਹਿਤ ਵਿੱਚ ਸੰਗਤਾਂ ਲਈ ਇੰਨਾ ਹੀ ਮਹੱਤਵਪੂਰਨ ਕੰਮ ਸੀ ਤਾਂ ਕੀ ਗੁਰੂ ਸਾਹਿਬ ਖੁਦ ਇਸ ਨੂੰ ਸਿੱਧਾ ਸੰਸਕ੍ਰਿਤ ਵਿੱਚੋਂ ਅਨੁਵਾਦ ਕਰਕੇ ਜਾਂ ਗੁਰਮੁਖੀ ਜਾਂ ਬ੍ਰਿਜ ਭਾਸ਼ਾ ਵਿੱਚ ਨਹੀਂ ਲਿਖਵਾ ਸਕਦੇ ਸਨ? ਤੇ ਉਹ ਬਨਾਰਸ ਦੇ ਪੰਡਤ ਜਿਹੜੇ ਸਨ, ਉਹ ਬੁਲਾਉਣ ਦੀ ਕੀ ਲੋੜ ਪੈ ਗਈ ਸੀ? ਨੰਬਰ 2, ਗੁਰਮੁਖੀ ਜਾਂ ਬ੍ਰਿਜ ਭਾਸ਼ਾ ਵਿੱਚ ਲਿਖਣ ਵਾਲੇ ਗੁਰੂ ਸਾਹਿਬ ਦੇ ਦਰਬਾਰੀ ਕਵੀ ਜਾਂ ਨਿਕਟਵਰਤੀ ਸਿੱਖ ਵਿਦਵਾਨ ਹੀ ਹੋਣਗੇ, ਜਿਨ੍ਹਾਂ ਵਿੱਚ ਸੈਨਾਪਤੀ ਨੰਦ ਲਾਲ ਗੋਆ, ਭਾਈ ਨੰਦ ਲਾਲ ਸਿੰਘ, ਭਾਈ ਗੁਰਦਾਸ ਦੂਜਾ, ਇਹ ਕੋਇਰ ਸਿੰਘ ਦਾ ਦੂਜਾ ਨਾਂ ਆ। ਕੋਇਰ ਸਿੰਘ ਨੇ ਆਪਣਾ ਨਾਂ ਬਦਲ ਕੇ ਇੱਥੇ ਲਿਖਿਆ ਭਾਈ ਗੁਰਦਾਸ ਦੂਜਾ। ਤੇ ਭਾਈ ਵੀਰ ਸਿੰਘ ਨੇ ਇਹਦੀ ਜਿਹੜੀ ਵਾਰ ਲਿਖੀ ਹੈ ਨਾ, ਇਹ ਗੁਰਦਾਸ ਸਿੰਘ ਦੀ, ਇਹਨੇ ਚੱਕ ਕੇ ਠੋਕ ਦਿੱਤੀ, ਭਾਈ ਗੁਰਦਾਸ ਦੀਆਂ ਵਾਰਾਂ ਵਿੱਚ ਰਲਾ ਦਿੱਤੀ। ਇਹ ਮਹਾਨ ਗਲਤੀ ਡਾਕਟਰ ਭਾਈ ਵੀਰ ਸਿੰਘ ਨੇ ਕੀਤੀ ਹੋਈ ਹੈ। ਭਾਈ ਚੌਪਾ ਸਿੰਘ, ਭਾਈ ਮਨੀ ਸਿੰਘ ਆਦਿ ਸ਼ਾਮਲ ਸਨ। ਇਹਨਾਂ ਮਹਾਂਪੁਰਸ਼ਾਂ ਨੇ ਆਪਣੀ ਲਿਖਤਾਂ ਵਿੱਚ ਤਾਂ ਕਿਸੇ ਵਿੱਦਿਆ ਸਾਗਰ ਗ੍ਰੰਥ ਦਾ ਜ਼ਿਕਰ ਤੱਕ ਹੀ ਨਹੀਂ ਕੀਤਾ। ਇਹ ਜਿਹੜਾ ਸਰੂਪ ਦਾਸ ਭੱਲਾ ਕਹੀ ਜਾਂਦਾ ਨਾ, ਇਹ ਗ੍ਰੰਥ ਬਣਾ ਲਿਆ ਤੇ ਇਹਦਾ ਜ਼ਿਕਰ ਇਹਨਾਂ ਵਿਦਵਾਨਾਂ ਨੇ, ਜੋ ਸਮਕਾਲੀ ਵੀ ਸਨ ਉੱਥੇ ਇਹਨਾਂ ਵਿੱਚੋਂ, ਉਹਨਾਂ ਨੇ ਕਿਤੇ ਵੀ ਇਸ ਗ੍ਰੰਥ ਦਾ ਨਾਂ ਹੀ ਨਹੀਂ ਲਿਖਿਆ। ਇਹ ਖਾਮਖਾਹ ਈ ਭੱਲਾ ਜਿਹੜਾ ਇਹ ਗ੍ਰੰਥ ਨੂੰ ਬਣਾ ਕੇ ਗੁਰੂ ਜੀ ਦੇ ਨਾਲ ਜੋੜੀ ਜਾ ਰਿਹਾ। ਉਹਨਾਂ ਨੇ ਜੋ ਪੁਰਾਣਿਕ ਗ੍ਰੰਥ ਸੰਸਕ੍ਰਿਤ ਵਿੱਚੋਂ ਪੰਜਾਬੀ ਵਿੱਚ ਅਨੁਵਾਦ ਕੀਤੇ ਹੁੰਦੇ ਤਾਂ ਕਥਿਤ ਦਸ ਗ੍ਰੰਥ ਵਿੱਚ ਇਹ ਸਾਰਾ ਕੁਝ ਜਿਹੜਾ ਆ ਮਸਾਲਾ ਅੱਜ ਕੱਲ੍ਹ ਇਕੱਠਾ ਕੀਤਾ ਗਿਆ ਹੈ, ਇਹ ਫਿਰ ਇਹ ਕਿੱਥੋਂ ਆਉਂਦਾ? ਬਹੁਤੀ ਰਚਨਾ ਬ੍ਰਿਜ ਭਾਸ਼ਾ ਅਤੇ ਹਿੰਦੀ ਵਿੱਚ ਹੈ ਅਤੇ ਕਿਤੇ ਕਿਤੇ ਉਸ ਵੇਲੇ ਲੌਕਿਕ ਪੰਜਾਬੀ ਦਾ ਮਿਸ਼ਰਣ ਮਿਲਦਾ। ਫਿਰ ਕਹਿੰਦੇ ਆ, ਡਾਕਟਰ ਸਾਹਿਬ ਕਹਿੰਦੇ ਆ, ਜੇ ਮੰਨ ਵੀ ਲਿਆ ਜਾਵੇ ਕਿ ਗੁਰੂ ਸਾਹਿਬ ਨੇ ਵਿੱਦਿਆ ਸਾਗਰ ਗ੍ਰੰਥ ਰਚਿਆ ਸੀ ਤਾਂ ਉਹ 1701 ਈਸਵੀ ਵਿੱਚ ਸਿਰਸਾ ਨਦੀ ਨੂੰ ਪਾਰ ਕਰਦਿਆਂ ਨਸ਼ਟ ਹੋ ਗਿਆ ਸੀ। ਇਹ ਭੱਲਾ ਵੀ ਲਿਖਦਾ, ਗ੍ਰੰਥ ਬਣਾਇਆ ਵੀ ਹੈ ਤੇ ਨਸ਼ਟ ਵੀ ਹੋ ਗਿਆ। ਤਾਂ ਫਿਰ ਜਿਹੜਾ ਅਜੋਕਾ ਦਸ ਗ੍ਰੰਥ ਜਿਹੜਾ ਇਹ ਕਿੱਥੋਂ ਆ ਗਿਆ ਤੇ ਕਿੱਦਾਂ ਪੈਦਾ ਹੋ ਗਿਆ? ਉਹ ਸਾਰੇ ਗ੍ਰੰਥ ਬਣਾ ਕੇ ਇਹ ਰੋੜ੍ਹੀ ਵੀ ਜਾ ਰਿਹਾ ਨਾਲ ਨਾਲ। ਹੁਣ ਆਪਾਂ ਲੈਂਦੇ ਹਾਂ ਭਾਈ ਸੰਤੋਖ ਸਿੰਘ ਗੁਰਪ੍ਰਤਾਪ ਸੂਰਜ ਗ੍ਰੰਥ ਇਹਨਾਂ ਨੇ ਲਿਖਿਆ ਸੰਨ 1843 ਵਿੱਚ।
ਤੇ ਗੁਰੂ ਜੀ ਦੇ ਦਰਬਾਰ ਦੀਆਂ ਗਤੀਵਿਧੀਆਂ ਦਾ ਜ਼ਿਕਰ ਇੱਥੇ ਬੜਾ ਕੀਤਾ ਮਿਲਦਾ ਆ। ਮਹੱਤਵਪੂਰਨ ਗੱਲ ਇਹ ਹੈ ਕਿ ਪਹਿਲੀ ਵਾਰ ਗੁਰੂ ਸਾਹਿਬ ਦੇ ਦਰਬਾਰ ਵਿੱਚ 52 ਕਵੀਆਂ ਦਾ ਜ਼ਿਕਰ ਇਹ ਕਵੀ ਸੰਤੋਖ ਸਿੰਘ ਨੇ ਕੀਤਾ। ਗੁਰੂ ਸਾਹਿਬ ਦੀ ਨਿਗਰਾਨੀ ਵਿੱਚ 52 ਕਵੀਆਂ ਵੱਲੋਂ ਲਿਖੇ ਗਏ ਵਿਦਿਆ ਧਰ ਗ੍ਰੰਥ ਦਾ ਹਵਾਲਾ ਵੀ ਕਵੀ ਸੰਤੋਖ ਸਿੰਘ ਦੇ ਰਿਹਾ। ਹੁਣ ਇੱਥੇ ਕਵੀ ਸੰਤੋਖ ਸਿੰਘ ਨੇ ਇੱਥੇ ਵਿਦਿਆਧਰ ਗ੍ਰੰਥ ਜਿਹੜਾ ਆ, ਇਹ ਖੜ੍ਹਾ ਕਰ ਦਿੱਤਾ। ਇਹਦਾ ਨਾਂ ਹੀ ਨਵਾਂ ਰੱਖ ਕੇ ਇਹ ਬਣਾ ਤਾ। ਕਿਸੇ ਨੇ ਵਿਦਿਆ ਸਾਗਰ, ਕਿਸੇ ਨੇ ਸਮੁੰਦਰ ਸਾਗਰ, ਤੇ ਇੱਥੇ ਬਣਾ ਤਾ ਵਿਦਿਆਧਰ। ਉਹ ਲਿਖਦਾ ਹੈ, ਗੁਰੂ ਸਾਹਿਬ ਦਰਬਾਰ ਵਿੱਚ 52 ਪੱਕੇ ਕਵੀ ਸਨ ਅਤੇ ਕੁਝ ਸੈਲਾਨੀ ਕਵੀ ਆਉਂਦੇ ਜਾਂਦੇ ਰਹਿੰਦੇ ਸਨ। ਇਹਨਾਂ ਸਾਰਿਆਂ ਰਲ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਿਗਰਾਨੀ ਹੇਠ ਬਰੀਕ ਬਰੀਕ ਅੱਖਰਾਂ 'ਚ ਅਖੇ ਬਾਣੀ ਲਿਖੀ। ਜਦ ਪੱਤਰਿਆਂ ਨੂੰ ਤੋਲਿਆ ਤਾਂ ਕਾਗਜ਼ਾਂ ਦਾ ਭਾਰ 9 ਮਣ ਨਿਕਲਿਆ। ਇਹ ਗੱਪਾਂ ਦੇਖੋ, ਇਹ ਸੂਰਜ ਪ੍ਰਕਾਸ਼ ਗ੍ਰੰਥ ਦੀਆਂ, ਕਵੀ ਸੰਤੋਖ ਦੀਆਂ। ਅਖੇ 9 ਮਣ ਨਿਕਲਿਆ ਭਾਰ, ਬਰੀਕ ਬਰੀਕ ਅੱਖਰਾਂ 'ਚ ਬਾਣੀ ਇੱਕ ਲਿਖਦੇ ਰਹੇ। ਦਸਵੇਂ ਪਾਤਸ਼ਾਹ ਦੀ ਨਿਗਰਾਨੀ 'ਚ ਬਾਣੀ ਉਹ ਲਿਖਦੇ ਰਹੇ, ਆਹ ਕਵੀ ਬਾਣੀ ਲਿਖਦੇ ਰਹੇ। ਬਾਣੀ ਜਿਹੜੀ ਆ, ਇਹ ਤਾਂ ਗੁਰੂ ਪਾਤਸ਼ਾਹ ਦਾ ਹੱਕ ਹੁੰਦਾ ਲਿਖਣੀ, ਉਚਾਰਨ ਕਰਨੀ, ਲਿਖਣੀ। ਉਹ ਤੋਂ ਕਾਪੀ ਤਾਂ ਕੀਤੀ ਜਾ ਸਕਦੀ ਆ, ਪਰ ਇਹ ਕਹਿੰਦਾ ਉਹਨਾਂ ਨੇ ਇਹ ਬਰੀਕ ਬਰੀਕ ਅੱਖਰਾਂ 'ਚ ਬਾਣੀ ਲਿਖੀ ਨਿਗਰਾਨੀ 'ਚ। ਜਦੋਂ ਪੱਤਰਿਆਂ ਤੋਲਿਆ ਤਾਂ 9 ਮਣ ਭਾਰ ਨਿਕਲਿਆ। ਸਿੱਧ ਹੈ ਕਿ ਇੱਕ ਚੋਖਾ ਚੰਗਾ ਮੋਟਾ ਗ੍ਰੰਥ ਜਿਹੜਾ ਉਹ ਬਣਿਆ ਹੋਵੇਗਾ 9 ਮਣ ਦਾ, ਤੇ ਇਹਦਾ ਨਾਂ ਰੱਖ ਤਾ ਕਵੀ ਸੰਤੋਖ ਵਿਦਿਆਧਰ ਗ੍ਰੰਥ ਨਾਂ ਰੱਖ ਦਿੱਤਾ। ਇੱਥੇ ਦੋ ਸਵਾਲ ਉੱਠਦੇ ਹਨ। ਪਹਿਲਾਂ, ਕਿ ਕਵੀਆਂ ਨੂੰ ਲਿਖਣ ਲਈ ਕੋਈ ਧਾਰਮਿਕ ਵਿਸ਼ਾ ਦਿੱਤਾ ਗਿਆ ਸੀ ਤਾਂ ਕਿ ਸਿੱਖ ਵਿਚਾਰਧਾਰਾ ਨੂੰ ਬਰਕਰਾਰ ਰੱਖਣ ਲਈ ਗ੍ਰੰਥ ਨੂੰ ਕੋਈ ਤਰਤੀਬ ਦਿੱਤੀ ਜਾ ਸਕੇ? ਦੂਜਾ, ਜੇ ਵਿਸ਼ੇ ਵੰਡੇ ਵੀ ਸਨ, ਵੰਡੇ ਹੋਏ ਵੀ ਨਹੀਂ ਵੀ ਸਨ, ਤਾਂ ਗ੍ਰੰਥ ਦੀ ਸੰਪਾਦਨਾ ਵੇਲੇ ਬਾਣੀ ਦੀ ਤਰਤੀਬ ਕਿੱਦਾਂ ਕੀਤੀ ਗਈ ਹੋਵੇਗੀ? ਜਿਹੜਾ ਪ੍ਰਚਲਿਤ ਦਸਮ ਗ੍ਰੰਥ ਹੈ, ਇਹ 1428 ਸਫ਼ੇ ਹੈ ਇਹਦੇ ਬਣਾਏ ਇਹਨਾਂ ਨੇ, ਜਿਹੜਾ 1897 ਚ ਬਣਿਆ। ਇਹ 'ਚ 15 ਪ੍ਰਕਾਰ ਦੀਆਂ ਬਾਣੀਆਂ ਵਿੱਚ ਦਰਜ ਆ। ਬਾਣੀਆਂ, ਕੱਚੀਆਂ ਬਾਣੀਆਂ ਕਹਿ ਸਕਦੇ ਹਾਂ, ਕਿਉਂਕਿ ਸੱਚੀ ਬਾਣੀ ਜਿਹੜੀ ਹੈ ਉਹ ਤਾਂ ਗੁਰੂ ਗ੍ਰੰਥ ਸਾਹਿਬ ਦੀ ਹੈ। ਤੋ ਇਸ ਤਰ੍ਹਾਂ ਇਹਦੇ ਵਿੱਚ ਇਹ ਗੱਪਾਂ ਅੱਗੇ ਤੁਰੀਆਂ ਜਾਂਦੀਆਂ ਤੇ ਫਿਰ ਇਹ ਡਾਕਟਰ ਸਾਹਿਬ ਕਹਿੰਦੇ ਆ ਕਿ ਇਹ ਸਿੱਖ ਹਿੰਦੂ ਮਿਥਿਹਾਸ ਨੂੰ, ਸਿੱਖਾਂ ਵਾਸਤੇ ਇਹ ਹਿੰਦੂ ਮਿਥਿਹਾਸ ਜਿਹੜਾ ਆ ਉਹ ਬਣਾਇਆ ਗਿਆ, ਰਹੁ ਰੀਤਾਂ ਬਣਾਈਆਂ ਗਈਆਂ, ਦੇਵੀ ਦੇਵਤਿਆਂ ਤੇ ਗੈਰ ਕੁਦਰਤੀ ਕਹਾਣੀਆਂ ਬਣਾ ਕੇ ਇਹ ਵਿਦਿਆਧਰ ਗ੍ਰੰਥ ਬਣਾਇਆ ਗਿਆ ਤਾਂ ਕਿ ਸਿੱਖ ਵਾਕਫ ਹੋ ਸਕਣ। ਤੇ ਇਹ ਗੱਪ ਮਾਰਦਾ ਪਿਆ ਕਿ ਗੁਰੂ ਸਾਹਿਬ ਕਹਿੰਦੇ ਸਿੱਖ ਵਾਕਫ ਹੋ ਸਕਣ, ਤੇ ਨੌਵੇਂ ਪਾਤਸ਼ਾਹ ਤੱਕ ਤਾਂ ਇਹ ਇਹਨਾਂ ਦੀ ਗ੍ਰੰਥਾਂ ਦੀ ਕਿਸੇ ਨੂੰ ਲੋੜ ਨਹੀਂ ਪਈ ਕਿਸੇ ਗੁਰੂ ਸਾਹਿਬ ਨੂੰ, ਤੇ ਦਸਵੇਂ ਪਾਤਸ਼ਾਹ ਦੇ ਨਾਂ ਹੀ ਲਾ ਤੇ ਹਿੰਦੂ ਮਤ ਦੇ ਗ੍ਰੰਥ, ਕਿ ਉਹਨਾਂ ਨੇ ਲੱਥੇ ਕਰ ਕਰਕੇ ਇਹ 9 ਮਣ ਦਾ ਗ੍ਰੰਥ ਬਣਾ ਤਾ।
ਤੋ ਅਸਲ ਗੱਲ ਹੈ, ਸਭ ਤੋਂ ਵੱਡੀ ਸੰਭਾਵਨਾ ਹੈ ਕਿ ਸਨਾਤਨੀ ਹਿੰਦੂਆਂ ਤੇ ਖਾਸ ਕਰਕੇ ਨਿਰਮਲਾ ਪੰਥੀਆਂ ਨੇ ਅੰਗਰੇਜ਼ਾਂ ਦੇ ਸਵਾਰਥੀ ਪ੍ਰਭਾਵ ਹੇਠਾਂ ਅੰਗਰੇਜ਼ਾਂ ਤੋਂ ਲਾਲਚ ਲੈਣ ਦੀ ਖਾਤਰ ਇਹ ਕਥਿਤ ਦਸਮ ਗ੍ਰੰਥ ਦੀ ਮਿੱਥ ਜਿਹੜੀ ਉਹਨੂੰ ਜਨਮ ਦਿੱਤਾ, ਤਾਂ ਕਿ ਉਹ ਗੋਰਿਆਂ ਤੋਂ ਆਪਣਾ ਬਚਾਅ ਕਰਨ ਅਤੇ ਪੈਸੇ ਬਟੋਰਨ ਵਿੱਚ ਕਾਮਯਾਬ ਹੋ ਸਕਣ। ਹੁਣ ਭਾਈ ਸੰਤੋਖ ਸਿੰਘ ਅਨੁਸਾਰ ਲੜਾਈ ਛਿੜਨ ਕਾਰਨ ਅਖੇ ਕਵੀ ਨੂੰ ਅਨੰਦਪੁਰ ਛੱਡਣਾ ਪਿਆ ਅਤੇ ਵਿੱਦਿਆ ਦਾ ਗ੍ਰੰਥ ਵੀ ਅਧੂਰਾ ਰਹਿ ਗਿਆ। ਹੁਣ ਇਹਨੂੰ ਅਧੂਰਾ ਕਹਿ ਰਿਹਾ ਆ, ਪਹਿਲਾਂ ਇਹਨੂੰ ਬਣਾ ਤਾ, ਹੁਣ ਕਹਿੰਦਾ ਅਧੂਰਾ ਰਹਿ ਗਿਆ। ਲੜਾਈ ਦੌਰਾਨ ਇਹ ਅਧੂਰਾ ਗ੍ਰੰਥ ਗੁੰਮ ਗੁਆਚ ਗਿਆ, ਹੁਣ ਇਹਨੇ ਗੁਆ ਵੀ ਦਿੱਤਾ ਅਤੇ ਦੁਬਾਰਾ ਪ੍ਰਾਪਤ ਨਹੀਂ ਹੋ ਸਕਿਆ ਕਹਿੰਦਾ। ਹੁਣ ਅਨੰਦਪੁਰ ਸਾਹਿਬ ਵਿਖੇ 62 ਪੱਤਰੇ ਬਚੇ ਸਨ, ਜਿਨ੍ਹਾਂ ਦੇ ਆਧਾਰ ਤੇ ਭਾਈ ਸੰਤੋਖ ਸਿੰਘ ਨੇ ਗੁਰੂ ਦੀ ਉਸਤਤ ਵਿੱਚ ਕਵਿਤ ਜੋੜੇ ਹਨ। ਹੁਣ ਇਹਨੂੰ ਪੁੱਛੇ ਕਿ 62 ਪੱਤਰੇ ਜਿਹੜੇ ਆ ਉਹ ਕਿੱਥੋਂ ਬਚੇ? ਨਾਲੇ ਤਾਂ ਰੋੜ੍ਹ ਦਿੱਤਾ ਇਹਨੂੰ, ਬਣਾ ਤਾ ਫਿਰ ਰੋੜ੍ਹ ਦਿੱਤਾ, ਗੁੰਮ ਗੁਆਚ ਗਿਆ, ਤੇ ਉਹਦੇ 62 ਪੱਤਰੇ ਜਿਹੜੇ ਆ ਉਹ ਨਿਕਲ ਕੇ ਕਿੱਥੇ ਚਲੇ ਗਏ? ਕਿਸੇ ਖਾਸ ਖਾਸ ਥਾਂ ਤੇ ਲੁੱਕ ਗਏ ਜਾ ਕੇ, ਜਿੱਥੋਂ ਇਹਨੇ ਕਵੀ ਸੰਤੋਖ ਸਿੰਘ ਨੇ ਪ੍ਰਾਪਤ ਕਰ ਲਏ। ਉਹ ਕਿੰਨੇ ਸਾਲਾਂ ਬਾਅਦ? ਇਹ 1843 ਵਿੱਚ ਇਹ ਲਿਖ ਰਿਹਾ ਆ ਤੇ 1708 ਵਿੱਚ ਜੋਤੀ ਜੋਤ ਸਮਾਉਂਦੇ ਆ ਦਸਵੇਂ ਪਾਤਸ਼ਾਹ। ਹਿਸਾਬ ਲਾਓ। ਤੇ ਸਵਾਲ ਪੈਦਾ ਹੁੰਦਾ ਕਿ ਵਿੱਦਿਆ ਦਾ ਗ੍ਰੰਥ ਦੇ ਨਸ਼ਟ ਹੋਣ ਤੋਂ 142 ਸਾਲਾਂ ਬਾਅਦ ਇਹ ਪੱਤਰੇ ਕਵੀ ਨੇ ਕਿੱਥੋਂ ਤੇ ਕਿੱਦਾਂ ਤੇ ਕਿਸ ਪਾਸੋਂ ਪ੍ਰਾਪਤ ਕੀਤੇ? ਇਸ ਬਾਰੇ ਕਵੀ ਬਿਲਕੁਲ ਚੁੱਪ ਹੈ ਕਿ 62 ਪੱਤਰੇ ਲਿਖ ਤਾਂ ਦਿੱਤੇ ਆ, ਨਾ ਉਹਨਾਂ ਦੀ ਕਾਪੀ ਲਿਖੀ ਆ, ਨਾ ਉਹਦਾ ਉਤਾਰਾ ਕੀਤਾ ਆ, ਇਹ ਕਿੱਥੋਂ ਮਿਲੇ ਆ, ਇਹਦੇ ਬਾਰੇ ਕਵੀ ਬਿਲਕੁਲ ਚੁੱਪ ਹੈ। ਇਹ ਚੁੱਪ ਜਿਹੜੀ ਆ, ਇਹ ਗੱਪ ਹੈ। ਆਪਣੀ ਦਲੀਲ ਦੀ ਪੁਸ਼ਟੀ ਵਿੱਚ ਕਵੀ ਨੂੰ ਇਹਨਾਂ ਪੱਤਰਿਆਂ ਦਾ ਵੇਰਵਾ ਦੇਣਾ ਚਾਹੀਦਾ ਸੀ, ਪਰ ਇੱਕੋ ਇੱਕ ਘਾਟ ਜਿਹੜੀ ਇੱਥੇ ਇਹ ਕਵੀ ਸੰਤੋਖ ਸਿੰਘ ਦੀ ਜਿਹੜੀ ਗ੍ਰੰਥ ਵਾਲੀ ਗਵਾਹੀ ਆ, ਇਹਨੂੰ ਰੱਦ ਕਰਦੀ ਹੈ। ਅੱਗੇ ਚੱਲਦੇ ਹਾਂ, ਗਿਆਨੀ ਗਿਆਨ ਸਿੰਘ ਦਾ ਪੰਥ ਪ੍ਰਕਾਸ਼ ਸੰਨ 1880 ਵਿੱਚ ਇਹ ਆਉਂਦਾ ਆ। ਸੋ ਗਿਆਨੀ ਗਿਆਨ ਸਿੰਘ ਨੇ ਪੰਥ ਪ੍ਰਕਾਸ਼ ਆਪਣੇ ਉਸਤਾਦ ਪੰਡਤ ਤਾਰਾ ਸਿੰਘ ਨਰੋਤਮ ਦੇ ਕਹਿਣ ਤੇ ਬ੍ਰਿਜ ਭਾਸ਼ਾ ਵਿੱਚ ਲਿਖਿਆ। ਇਸ ਵਿੱਚ ਸਾਰੇ ਗੁਰੂ ਪਾਤਸ਼ਾਹ ਦੇ ਜੀਵਨ ਬਾਰੇ ਵਾਕਫੀ ਦਰਜ ਹੈ। ਦਸਵੇਂ ਗੁਰੂ ਜੀ ਵੱਲੋਂ ਵਿਸਾਖੀ ਵਾਲੇ ਦਿਨ ਪੰਜ ਪਿਆਰਿਆਂ ਦੀ ਚੋਣ, ਖਾਲਸੇ ਦੀ ਸਾਜਨਾ, ਪੰਜ ਕਕਾਰਾਂ ਦਾ ਜ਼ਿਕਰ, ਰਹਿਤ ਮਰਿਆਦਾ ਦਾ ਜ਼ਿਕਰ, ਇਹ ਸਾਰਾ ਕੁਝ ਲਿਖਿਆ ਹੈ। ਤੇ ਗੁਰੂ ਗ੍ਰੰਥ ਸਾਹਿਬ ਦੀ ਮਾਨਤਾ ਬਾਰੇ ਵੀ ਕਵੀ ਕਹਿੰਦਾ, ਏਕ ਹਰੀ 10 ਰੂਪ, ਗੁਰੂ ਗ੍ਰੰਥ ਪੰਥ ਕੋ ਬੰਦ, ਗੁਰੂ ਗ੍ਰੰਥ ਪ੍ਰਕਾਸ਼ ਯਹ ਅਬ ਵਰਨੋ ਸੁਖਨੰਦ। ਪੱਤਰਾ 1। ਏਕ ਗੁਰੂ ਗ੍ਰੰਥ ਨਿਜ ਪੰਥ ਬਿਨ ਔਰ ਠੌਰ, ਕਹੂੰ ਆਗੇ ਜਾਏ ਕਿਤ ਸੀਸ ਨਾ ਨਿਵਾਈਐ। ਉਹ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਇੱਕੋ ਹੀ ਇੱਕ ਆ, ਪੰਥ ਵਿੱਚ ਕਿਸੇ ਹੋਰ ਅੱਗੇ ਮੱਥਾ ਨਹੀਂ ਟੇਕਣਾ। ਇਹ 161 ਪੱਤਰੇ ਦਰਜ ਆ। ਇਹ ਗਿਆਨੀ ਗਿਆਨ ਸਿੰਘ ਲਿਖ ਰਿਹਾ, ਗੁਰੂ ਗ੍ਰੰਥ ਦੀ ਮਹਾਨਤਾ ਕਰ ਰਿਹਾ।
ਅੱਗੇ ਸਾਖਿਅਤ ਰੂਪ ਵਿੱਚ ਇਹ ਬੰਦ ਗੁਰੂ ਅਰਜਨ ਸਾਹਿਬ ਜੀ ਵੱਲੋਂ ਸੰਪਾਦਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਰੇ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਰੱਬ ਇੱਕ ਹੈ, ਜਿਸ ਦੇ 10 ਰੂਪ, 10 ਗੁਰੂ ਹਨ। ਇਸ ਗ੍ਰੰਥ ਤੋਂ ਬਗੈਰ ਸਿੱਖ ਪੰਥ ਦੀ ਹੋਰ ਕੋਈ ਟੇਕ ਨਹੀਂ ਹੈ। ਇਸ ਲਈ ਇਸ ਤੋਂ ਬਗੈਰ ਕਿਸੇ ਹੋਰ ਅੱਗੇ ਸੀਸ ਨਿਵਾਉਣਾ ਨਹੀਂ ਚਾਹੀਦਾ। ਅੱਗੇ ਚੱਲ ਕੇ ਗਿਆਨੀ ਗਿਆਨ ਸਿੰਘ ਨੇ ਇਹ ਵੀ ਲਿਖਿਆ, ਜੋ ਅਬ ਗ੍ਰੰਥ ਦਸਮ ਗੁਰ ਕੇਰਾ, ਕਹਿਲਾਵਤ ਮਧ ਪੰਥ ਅਛੇਰਾ। ਗੁਰ ਕੇ ਸਮ ਬੀੜ ਨਹੀਂ ਤਾਕੀ, ਗੁਰ ਕੇ ਸਮੇਂ ਬੀੜ ਨਹੀਂ ਤਾਕੀ, ਭਈ ਬਾਣੀਆਂ ਰਹੀ ਇਕਾਕੀ। ਅਨਕੇ ਠੌਰ ਪੋਥੀਆਂ ਮਾਹੇ, ਬਾਣੀ ਰਹੀ ਦਸਮ ਗੁਰ ਮਾਹੇ। ਤੇ ਇਹ ਲਿਖ ਰਿਹਾ, ਕਹਿੰਦਾ ਜਿਹੜਾ ਹੁਣ ਗ੍ਰੰਥ ਨਾ ਦਸਵੇਂ ਦਾ ਗ੍ਰੰਥ ਦਾ ਰੌਲਾ ਪਾਇਆ ਜਾ ਰਿਹਾ, ਕਹਿੰਦਾ ਸੰਨ 1880 ਦੀ ਗੱਲ ਆ, ਇਸ ਨੂੰ ਪੰਥ ਵੱਲੋਂ ਕਹਿੰਦਾ ਉੱਚਾ ਮੰਨਿਆ ਜਾ ਰਿਹਾ ਖਾਮਖਾਹ ਈ, ਪਰ ਗੁਰੂ ਜੀ ਦੇ ਸਮੇਂ ਕਹਿੰਦਾ ਅਜਿਹੇ ਗ੍ਰੰਥ ਦੀ ਕੋਈ ਬੀੜ ਨਹੀਂ ਦੇਖੀ। ਕੇਵਲ ਕੱਲੀਆਂ ਕੱਲੀਆਂ ਰਚਨਾਵਾਂ ਜਿਹੜੀਆਂ ਵੱਖ-ਵੱਖ ਥਾਵਾਂ ਤੇ ਨਿਰਮਲਿਆਂ ਲਿਖ ਕੇ ਰੱਖੀਆਂ ਹੋਈਆਂ ਸਨ, ਉਹ ਹੀ ਪਈਆਂ ਸਨ। ਸਿੱਧ ਹੈ ਕਿ ਦਸਵੇਂ ਗੁਰੂ ਜੀ ਵੱਲੋਂ ਕੋਈ ਬੀੜ ਜਾਂ ਗ੍ਰੰਥ ਦੀ ਸੰਪਾਦਨਾ ਨਹੀਂ ਕੀਤੀ ਗਈ ਸੀ। ਬਾਣੀਆਂ ਪੋਥੀਆਂ ਦੇ ਰੂਪ ਵਿੱਚ ਕਈ ਥਾਈਂ ਸਨ ਜਿਹੜੀਆਂ ਨਿਰਮਲਿਆਂ ਵੱਲੋਂ ਆਪ ਲਿਖੀਆਂ ਹੋਈਆਂ ਸਨ। ਇੱਥੇ ਕਈ ਸਵਾਲ ਖੜ੍ਹੇ ਹੁੰਦੇ ਹਨ। ਪਹਿਲਾਂ, ਜੋ ਗੁਰੂ ਸਾਹਿਬ ਨੇ ਕੋਈ ਬੀੜ ਸੰਪਾਦਨ ਨਹੀਂ ਕੀਤੀ ਜਾਂ ਰਚੀ, ਤਾਂ ਪੰਥ ਨੇ ਕਥਿਤ ਗ੍ਰੰਥ ਨੂੰ ਅੱਛਾ ਜਾਂ ਉੱਚਾ ਕਿਵੇਂ ਮੰਨ ਲਿਆ? ਦੂਜਾ, ਜਿਹੜੀ ਬਾਣੀ ਪੋਥੀਆਂ ਦੇ ਰੂਪ ਵਿੱਚ ਖਿੱਲਰੀ ਪਈ ਸੀ, ਕੀ ਪ੍ਰਮਾਣ ਹੈ ਕਿ ਉਹ ਸਾਰੀ ਗੁਰੂ ਸਾਹਿਬ ਦੀ ਲਿਖੀ ਹੋਈ ਸੀ? ਤੀਜਾ, ਸਿੱਖ ਧਰਮ ਨੂੰ ਅਦੁੱਤੀ ਰੂਪ ਦੇਣ ਵਾਲੇ ਦਸਵੇਂ ਗੁਰੂ ਜੀ ਦੀ ਬਾਣੀ ਨੂੰ ਖੁਦ ਗੁਰੂ ਸਾਹਿਬ ਵੱਲੋਂ ਜਾਂ ਉਹਨਾਂ ਦੇ ਸਿੱਖਾਂ ਵੱਲੋਂ ਕਿਉਂ ਨਹੀਂ ਸਾਂਭਿਆ ਗਿਆ? ਇਹਨਾਂ ਦੇ ਉੱਤਰ ਬੜੇ ਸਿੱਧੇ ਤੇ ਸਾਦੇ ਜਿਹੇ ਹਨ। ਗੁਰੂ ਸਾਹਿਬ ਪਾਸ ਉਹਨਾਂ ਦੇ ਪੁਰਖਿਆਂ ਵੱਲੋਂ ਸੰਪਾਦਿਤ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਮੌਜੂਦ ਸੀ, ਜਿਸ ਨੂੰ ਉਹਨਾਂ ਗੁਰਿਆਈ ਬਖਸ਼ੀ। ਇਸ ਲਈ ਉਹਨਾਂ ਨੂੰ ਕਿਸੇ ਹੋਰ ਗ੍ਰੰਥ ਨੂੰ ਸੰਪਾਦਿਤ ਕਰਨ ਦਾ ਜਾਂ ਖੁਦ ਰਚਣ ਦੀ ਕੋਈ ਲੋੜ ਨਹੀਂ ਸੀ। ਉਹਨਾਂ ਦਮਦਮੇ ਸਾਹਿਬ ਵਿਖੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਕਰਕੇ, ਜੋ ਆਦਿ ਬੀੜ ਸੀ, ਉਸ ਵਿੱਚ ਅੰਕਿਤ ਕਰਕੇ ਉਹਨੂੰ ਦਮਦਮੀ ਬੀੜ ਬਣਾਇਆ ਗਿਆ ਤੇ ਇਸ ਗ੍ਰੰਥ ਨੂੰ ਸੰਪੂਰਨ ਕਰ ਦਿੱਤਾ। ਜੇ ਉਹ ਚਾਹੁੰਦੇ ਤਾਂ ਆਪਣੀ ਬਾਣੀ ਵੀ ਅੰਕਿਤ ਕਰ ਸਕਦੇ ਸਨ। ਉਹ ਜਾਣਦੇ ਸਨ ਕਿ ਗੁਰੂ ਗ੍ਰੰਥ ਸਾਹਿਬ ਦੇ ਹੁੰਦਿਆਂ ਉਹਨਾਂ ਲਈ ਕੋਈ ਦੂਜਾ ਗ੍ਰੰਥ ਸੰਪਾਦਿਤ ਕਰਨਾ ਸਿੱਖ ਧਰਮ ਦੇ ਸਿਧਾਂਤ ਦੇ ਅਨੁਕੂਲ ਨਹੀਂ ਸੀ ਹੋਣਾ। ਗੁਰੂ ਪਾਤਸ਼ਾਹ ਜੀ ਦੀਆਂ ਮਾਰਸ਼ਲ ਸੁਭਾਅ ਵਾਲੀਆਂ ਰਚਨਾਵਾਂ ਜਿਹੜੀਆਂ ਉਹਨਾਂ ਜ਼ੁਬਾਨੀ ਯਾਦ, ਕਿਉਂਕਿ ਹਾਲਾਤ ਦੇ ਮੁਤਾਬਕ ਉਹਨਾਂ ਵਿਚਲੀ ਭਾਵਨਾ ਹਰ ਵਕਤ ਪਾਲਣਾ ਕਰਨਾ ਸਿੱਖ ਲਈ ਲੋੜੀਂਦਾ ਸੀ। ਇਹ ਜਿਹੜੀਆਂ ਰਚਨਾਵਾਂ ਨਿਰਮਲਿਆਂ ਨੇ ਇਹ ਚਲਾਈਆਂ ਹੋਈਆਂ ਸਨ, ਇਹ ਵੀ ਸਿੱਖਾਂ 'ਚ ਪ੍ਰਚਲਿਤ ਕਰਤੀਆਂ, ਸਿੱਖਾਂ ਨੇ ਯਾਦ ਕਰ ਲਈਆਂ ਸਨ। ਉਹਦੇ ਬਾਰੇ ਇਹ ਡਾਕਟਰ ਸਾਹਿਬ ਲਿਖਦੇ ਆ। ਤੋ ਸਵਾਲ ਥਾਂ ਦੀ ਥਾਂ ਖੜ੍ਹਾ ਹੈ ਕਿ ਫਿਰ ਦਸ ਗ੍ਰੰਥ ਦੀ ਮਿੱਥ ਕਿਵੇਂ, ਕਿਉਂ, ਕਿੱਥੇ ਅਤੇ ਕਿੱਦਾਂ ਸ਼ੁਰੂ ਹੋਈ? ਇਸ ਦਾ ਉੱਤਰ ਵੀ ਗਿਆਨੀ ਗਿਆਨ ਸਿੰਘ ਦੇ ਪੰਥ ਪ੍ਰਕਾਸ਼ ਦਰਜ ਹੈ। ਸੁੱਖਾ ਸਿੰਘ ਗ੍ਰੰਥੀ ਔਰ ਰਚੀ ਬੀੜ ਪਟਨੇ ਮੇਂ ਗੌਰ। ਪੁਨਾ ਚੜ੍ਹਤ ਸਿੰਘ ਤਾ ਕੇ ਪੂਤ, ਅੱਖਰ ਦਸਮ ਗੁਰੂ ਸਮ ਸੂਤ, ਕਰਕੇ ਪਾਂਚ ਪੱਤਰੇ ਔਰ ਗੁਰ ਤਰਫੋਂ ਲਿਖ ਪਾਏ ਗੌਰ। ਔਰ ਗ੍ਰੰਥ ਇੱਕ ਵੈਸਾ ਕੀਓ, ਸੋ ਬਾਬੇ ਹਾਕਮ ਸਿੰਘ ਲਿਓ, ਸੋ ਗੁਰਦੁਆਰੇ ਮੋਤੀ ਬਾਗ ਹੈ, ਅਬ ਹਮਨੇ ਪਿਖਿਓ ਬਿਲਾਗ। ਔਰੇ ਗ੍ਰੰਥ ਕਈ ਉਨ ਲਿਖੇ, ਅੱਖਰ ਗੁਰ ਸਮ ਹੈ ਹਮ ਪਿਖੇ। ਦਸਮ ਗੁਰ ਕੇ ਕਹਿ ਕੇ ਕੀਮਤ ਲਈ ਚੌਗੁਣੀ ਕਹਿ ਕੇ। ਇਹ ਗੱਲ ਜਿਹੜੀ ਆ ਇਸ ਗ੍ਰੰਥ ਵਿੱਚ ਲਿਖੀ ਹੈ ਸੁੱਖਾ ਸਿੰਘ ਦੀ। ਇਹ ਕਾਰਨਾਮੇ ਜਿਹੜੇ ਆ ਉਹ ਕਿੱਦਾਂ ਕੀਤੇ ਆ, ਪੈਸੇ ਬਟੋਰਨ ਦੀ ਖਾਤਰ ਗੁਰੂ ਦੇ ਦਸਵੰਧ ਲਿਖੇ ਹੋਏ ਕਹਿ ਕੇ ਚੌਗੁਣੀ ਕੀਮਤ ਲੈ ਲੈ ਕੇ ਇਹਨਾਂ ਨੇ ਗ੍ਰੰਥ ਵੇਚੇ। ਅਰਥਾਤ ਪਟਨੇ ਦੇ ਗ੍ਰੰਥੀ ਸੁੱਖਾ ਸਿੰਘ ਨੇ ਆਪਣੇ ਪੁੱਤ ਚੜ੍ਹਤ ਸਿੰਘ ਨਾਲ ਮਿਲ ਕੇ ਇੱਕ ਬੀੜ ਬਣਾਈ। ਚੜ੍ਹਤ ਸਿੰਘ ਦੀ ਲਿਖਾਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਮਿਲਦੀ ਸੀ, ਇਹ ਕਿਹਾ ਜਾਂਦਾ। ਉਹਨਾਂ ਦੇ ਪੰਜ ਪੱਤਰੇ ਆਪਣੇ ਕੋਲੋਂ ਲਿਖ ਕੇ, ਉਹਨਾਂ ਦੇ ਨਾਂ ਤੇ, ਦਸਵੇਂ ਪਾਤਸ਼ਾਹ ਨਾਂ ਤੇ ਆਪਣੇ ਕੋਲੋਂ ਲਿਖ ਕੇ ਗ੍ਰੰਥ ਨਾਲ ਜੋੜ ਦਿੱਤੇ ਅਤੇ ਹੋਰ ਵਾਧੇ ਵੀ ਕੀਤੇ। ਉਹਨਾਂ ਨੇ ਇੱਕ ਹੋਰ ਗ੍ਰੰਥ ਵੀ ਬਣਾਇਆ ਅਤੇ ਬਾਬਾ ਹਾਕਮ ਸਿੰਘ ਨੂੰ ਸੌਂਪ ਦਿੱਤਾ, ਜਿਹੜਾ ਮੋਤੀ ਬਾਗ ਵਾਲੇ ਗੁਰਦੁਆਰੇ ਵਿੱਚ ਹੈ, ਜੋ ਗਿਆਨੀ ਗਿਆਨ ਸਿੰਘ ਨੇ ਵੀ ਦੇਖਿਆ, ਕਿਉਂਕਿ ਚੜ੍ਹਤ ਸਿੰਘ ਦੀ ਲਿਖਾਈ ਗੁਰੂ ਸਾਹਿਬ ਦੀ ਲਿਖਾਈ ਨਾਲ ਮਿਲਦੀ ਸੀ ਕਿਹਾ ਜਾਂਦਾ ਹੈ। ਇਸ ਲਈ ਕਈ ਤਰ੍ਹਾਂ ਦੇ ਹੋਰ ਗ੍ਰੰਥ ਵੀ ਬਣਾਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਸਤਖਤਾਂ ਦੀ ਨਕਲ ਕਰਕੇ ਉਹਨਾਂ ਦੇ ਨਾਂ ਹੇਠ ਪਟਨੇ ਵਾਲੇ ਸਾਧਾਂ ਨੇ ਚੌਗੁਣੀ ਕਮਾਈ ਕੀਤੀ, ਇਹ ਇਸ ਗ੍ਰੰਥ ਵਿੱਚ ਲਿਖਿਆ। ਇਸ ਤਰ੍ਹਾਂ ਜਿਹੜੇ ਗ੍ਰੰਥ ਮੋਤੀ ਬਾਗ, ਪਟਨਾ, ਦਿੱਲੀ ਵਿਖੇ ਲੋਕਾਂ ਪਾਸ ਪਏ ਹਨ, ਉਹ ਪਟਨੇ ਦੇ ਸਾਧਾਂ ਵੱਲੋਂ ਕਮਾਈ ਕਰਨ ਲਈ ਲਿਖੇ ਗਏ। ਫਰੰਗੀ ਸਰਕਾਰ ਨੂੰ ਜਦ ਇਹਨਾਂ ਸਾਧਾਂ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਇਹਨਾਂ ਕੋਲੋਂ ਗ੍ਰੰਥ ਖਰੀਦ ਕੇ ਉਸ ਵਿੱਚ ਵਾਧੇ ਕਰਾ ਕੇ ਇਹਨਾਂ ਰਾਹੀਂ ਪੰਜਾਬ ਵਿੱਚ ਭਿਜਵਾਏ, ਤਾਂ ਕਿ ਸਿੱਖ ਧਰਮ ਨੂੰ ਖਲਤ ਮਲਤ ਕਰਨ ਲਈ ਸਿੱਖਾਂ ਵਿਚਕਾਰ ਸ਼ੰਕੇ ਪੈਦਾ ਕੀਤੇ ਜਾ ਸਕਣ। ਇੱਥੋਂ ਇਹ ਫਰੰਗੀ ਸਾਜ਼ਿਸ਼ ਜਿਹੜੀ ਆ ਉਹ ਸ਼ੁਰੂ ਹੁੰਦੀ ਹੈ, ਜਿੱਥੋਂ ਇਹ ਦਸ ਗ੍ਰੰਥ ਸ਼ੁਰੂ ਹੁੰਦਾ। ਇਸ ਤੋਂ ਬਾਅਦ ਆਪਾਂ ਅੱਗੇ ਫਿਰ ਚੱਲਾਂਗੇ। ਇਹ ਇੱਕ ਫਰੰਗੀ ਸਾਜ਼ਿਸ਼ ਹੈ, ਦਸਮ ਗ੍ਰੰਥ ਦੀ ਮਿੱਥ ਦਾ ਆਰੰਭ। ਇੱਥੇ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।